ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੌੜੀ ਮਹੱਲਾ ਪੰਜਵਾ ਮਾਝ। ਆਓ ਹਮਾਰੈ RAM ਪਿਆਰੇ ਜੀਓ, ਰੈਣ ਦਿਨਸ ਸਾਸ ਸਾਸ ਚਿਤਾਰੇ ਜੀਓ। ਸੰਤ ਦੇਉ ਸੰਦੇਸਾ ਪੈ ਚਰਣਾਰੇ ਜੀਓ। ਤੁਧ ਬਿਨ ਕੇਤ ਵਿਦ ਤਰੀਐ ਜੀਓ। ਸੰਗ ਤੁਮਾਰੈ ਮੈਂ ਕਰੇ ਅਨੰਦਾ ਜੀਓ। ਵਾਣ ਤੇਣ ਤ੍ਰਿਭਵਨ ਸੁਖ ਪਰਮਾਨੰਦਾ ਜੀਓ। ਇਹ ਪਾਠ ਧਿਆਨ ਨਾਲ ਉਚਾਰਨ ਕਰਨਾ। ਆਮ ਕਈ ਵਾਰ ਅਸੀਂ ਵਾਣ ਤ੍ਰੇਣੀ ਕਹਿ ਜੰਨੇ ਆ, ਇੱਥੇ ਤੇਣ ਪਾਠ ਹੈ। ਵਾਣ ਤੇਣ ਤ੍ਰਿਭਵਨ ਸੁਖ ਪਰਮਾਨੰਦਾ ਜੀਓ। ਸੇਜ ਸੁਹਾਵੀ ਇਹੋ ਮਨ ਬਿਗਸੰਦਾ ਜੀਓ। ਪੇਖ ਦਰਸ਼ਨ ਇਹੋ ਸੁਖ ਲਹੀਐ ਜੀਓ। ਚਰਨ ਪਖਾਰ ਕਰੀ ਨਿਤ ਸੇਵਾ ਜੀਓ। ਪੂਜਾ ਅਰਚਾ ਬੰਦਨ ਦੇਵਾ ਜੀਓ। ਇੱਥੇ ਬੰਦਨ ਆ ਗਿਆ ਦੱਦੇ ਦੇ ਨਾਲ, ਮੱਥਾ ਟੇਕਣ ਦਾ ਵਾਚਕ ਹੈ ਇਹ। ਪੂਜਾ ਅਰਚਾ ਬੰਦਨ ਦੇਵਾ ਜੀਓ। ਦਾਸਨ ਦਾਸ ਨਾਮ ਜਪ ਲੇਵਾ ਜੀਓ। ਬਿਨਉ ਠਾਕੁਰ ਬਹਿ ਕਹੀਐ ਜੀਓ। ਇੱਛ ਪੁੰਨੀ ਮੇਰੀ ਮਨ ਤਨ ਹਰਿਆ ਜੀਓ। ਇਹ ਮੇਰੀ ਪਦ ਤੇ ਵਿਸਰਾਮ ਲਾਉਣਾ ਹੈ। ਇੱਛ ਪੁੰਨੀ ਮੇਰੀ, ਇੱਛ ਪਦ ਵੀ ਥੋੜਾ ਜਿਹਾ ਕਸ ਕੇ ਬੋਲਣਾ ਹੈ। ਇੱਛ ਪੁੰਨੀ ਮੇਰੀ ਮਨ ਤਨ ਹਰਿਆ ਜੀਓ। ਦਰਸ਼ਨ ਪੇਖਤ ਸਭ ਦੁਖ ਪਰ ਹਰਿਆ ਜੀਓ। ਹਰ ਹਰ ਨਾਮ ਜਪੇ ਜਪ ਤਰਿਆ ਜੀਓ। ਇਹੋ ਅਜਰ ਨਾਨਕ ਸੁਖ ਸਹੀਐ ਜੀਓ। ਇਸ ਨੂੰ ਚਾਲ ਅਨੁਸਾਰ ਅਜਰ ਹੀ ਕਹਿ ਦੇਣਾ, ਅਜਰ ਵੀ ਕਈ ਬੋਲ ਦਿੰਦੇ ਹਨ, ਗਲਤ ਨਹੀਂ ਹੈ, ਉਹ ਵੀ ਠੀਕ ਹੈ। ਜਿਵੇਂ ਆਪਾਂ ਅਛਲ, ਅਛਲ, ਅਚਰਜ ਤੇ ਅਚਰਜ ਤੇ ਪਾਠ ਕਰਦੇ ਆ, ਕਿਤੇ ਰਹਸੈ ਕਿਤੇ ਰਹੱਸੈ, ਉਹ ਚਾਲ ਅਨੁਸਾਰ ਹੁੰਦੀ ਹੈ। ਇਹੋ ਅਜਰ ਨਾਨਕ ਸੁਖ ਸਹੀਐ ਜੀਓ।
ਗੌੜੀ ਮਾਝ ਮਹੱਲਾ ਪੰਜਵਾ। ਸੁਣ ਸੁਣ ਸਾਜਨ ਮਨ ਮਿਤ ਪਿਆਰੇ ਜੀਉ।
ਮਿੱਤ ਥੋੜਾ ਜਿਹਾ ਕਸ ਕੇ ਬੋਲਣਾ। ਸੁਣ ਸੁਣ ਸਾਜਨ ਮਨ ਮਿੱਤ ਪਿਆਰੇ ਜੀਉ।
ਸੁਣ ਸੁਣ ਸਾਜਨ ਮਨ ਮਿਤ ਪਿਆਰੇ ਜੀਉ। ਮਨ ਤਨ ਤੇਰਾ ਇਹੋ ਜੀਉ ਭੇਵਾਰੇ ਜੀਉ।
ਇਹੋ ਜੀਉ ਭੇ, ਇੱਥੇ ਠਮਕ ਲਾ ਕੇ ਨਾ ਫਿਰ ਬੋਲਣਾ ਵਾਰੇ ਜੀਉ, ਭੇ ਵਾਰੇ ਨਹੀਂ ਕਹਿਣਾ।
ਮਨ ਤਨ ਤੇਰਾ ਇਹੋ ਜੀਉ ਭੇਵਾਰੇ ਜੀਉ।
ਹਾਂ, ਵਾਰੇ ਤੇ ਵੀ ਥੋੜਾ ਜਿਹਾ ਠਹਿਰਾ ਦੇ ਕੇ ਬੋਲਾਂਗੇ ਤਾਂ ਸਪਸ਼ਟ ਹੋ ਜਾਏਗਾ। ਮਨ ਤਨ ਤੇਰਾ ਇਹੋ ਜੀਉ ਭੇ ਵਾਰੇ ਜੀਉ।
ਵਿਸਰ ਨਾਹੀ ਪ੍ਰਭ ਪ੍ਰਾਣ
ਵਿਸਰ ਨਾਹੀ ਤੇ ਲਾ ਦੋ ਵਿਸਰਾਮ, ਪ੍ਰਭ ਤੇ ਯਮਕ ਲਾ ਦੋ।
ਵਿਸਰ ਨਾਹੀ ਪ੍ਰਭ ਪ੍ਰਾਣ ਆਧਾਰੇ ਜੀਉ। ਸਦਾ ਤੇਰੀ ਸਰਣਾਈ ਜੀਉ।
ਤੇਰੀ, ਹਾਂ ਸਦਾ, ਠੀਕ ਹੈ, ਸਦਾ ਤੇਰੀ ਸਰਣਾਈ ਜੀਉ।
ਜਿਸ ਮਿਲਿਐ ਮਨ ਜੀਵੈ ਭਾਈ ਜੀਉ। ਗੁਰ ਪ੍ਰਸਾਦੀ ਸੋ ਹਰ ਹਰ ਪਾਈ ਜੀਉ। ਸਭ ਕਿਛ ਪ੍ਰਭ ਕਾ ਪ੍ਰਭ ਕੀਆ ਜਾਈ ਜੀਉ। ਪ੍ਰਭ ਕੋ ਸਦ ਬਲ ਜਾਈ ਜੀਉ। ਏਹੁ ਨਿਧਾਨ ਜਪੈ ਵਡ ਭਾਗੀ ਜੀਉ। ਨਾਮ ਨਿਰੰਜਨ ਏਕ ਲਿਵ ਲਾਗੀ ਜੀਉ।
ਆਮ ਜਿਹੜੇ ਗ੍ਰੰਥੀ ਸਿੰਘ ਨੇ ਨਾ, ਉਹ ਇੰਜ ਲਾਗੀ ਜੀਓ, ਵਡਭਾਗੀ ਜੀਓ, ਜਾਈ ਜੀਓ ਇੱਧਰ ਲਾ ਕੇ ਬੋਲਦੇ ਹਨ। ਇਹ ਧਿਆਨ ਰੱਖਣਾ, ਜੀਓ ਪਦ ਤੋਂ ਪਹਿਲਾਂ ਠਮਕ ਲਾ ਕੇ ਫੇਰ ਬੋਲਣਾ।
ਗੁਰ ਪੂਰਾ ਪਾਇਆ ਸਭ ਦੁਖ ਮਿਟਾਇਆ ਜੀਉ। ਆਠ ਪਹਿਰ ਗੁਣ ਗਾਇਆ ਜੀਉ। ਰਤਨ ਪਦਾਰਥ ਹਰ ਨਾਮ ਤੁਮਾਰਾ ਜੀਉ। ਤੂੰ ਸੱਚਾ ਸਾਹ ਭਗਤ ਵਣਜਾਰਾ ਜੀਉ। ਹਰ ਧਨ ਰਾਸ ਸਚ ਵਾਪਾਰਾ ਜੀਉ। ਜਨ ਨਾਨਕ ਸਾਧ ਬਲਿਹਾਰਾ ਜੀਉ।
ਰਾਗ ਗੌੜੀ ਮਾਝ ਮਹੱਲਾ ਪੰਜਵਾ।
ਸਾਧੂ ਤੇ ਲਾ ਦਿਓ, ਸਾਧੂ ਤੇ ਵਿਸਰਾਮ ਲਾ ਦਿਓ। ਜਨ ਨਾਨਕ ਤੇ ਵਿਸਰਾਮ ਹੈ। ਜਨ ਨਾਨਕ ਸਦ ਬਲਿਹਾਰਾ ਜੀਓ।
ਰਾਗ ਗੌੜੀ ਮਾਝ ਮਹੱਲਾ ਪੰਜਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਤੂੰ ਮੇਰਾ ਬਹੁਮਾਨ ਕਰਤੇ,
ਨਾਣੇ ਨਾਲ ਬੋਲਣਾ, ਮਾਨ ਨਹੀਂ ਕਹਿਣਾ। ਤੂੰ ਮੇਰਾ ਬਹੁ ਮਾਣ ਕਰਤੇ,
ਤੂੰ ਮੇਰਾ ਬਹੁਮਾਨ ਜੋਰ
ਕਰਤੇ ਕਰਤੇ ਤੇ ਲਾਓ ਵਿਸਰਾਮ।
ਤੂੰ ਮੇਰਾ ਬਹੁਮਾਨ ਕਰਤੇ, ਤੂੰ ਮੇਰਾ ਬਹੁਮਾਨ ਜੋਰ ਤੁਮਾਰੈ ਸੁਖ ਵਸਾ, ਸਚ ਸ਼ਬਦ ਨੀਸਾਨ। ਰਹਾਉ। ਸਭੇ ਗੱਲਾ ਜਾਤੀਆ ਸੁਣ ਕੈ ਚੁੱਪ ਕੀਆ, ਕਦ ਹੀ ਸੁਰਤ ਨਾ ਲੱਧੀਆ ਮਾਇਆ ਮੋਹੜਿਆ। ਦੇ ਬੁਝਾਰਤ ਸਾਰਤਾ।
ਹਾਂ, ਮੋਹੜਿਆ, ਠੀਕ ਹੈ, ਇਕੱਠਾ ਹੀ ਪਾਠ ਹੈ ਜੀ। ਮੋਹੜਿਆ।
ਦੇ ਬੁਝਾਰਤ ਸਾਰਤਾ।
ਸਾਰਤਾ ਪਾਠ ਇਕੱਠਾ ਹੀ ਹੈ।
ਸੇ ਅੱਖੀ ਡਿਠੜਿਆ ਕੋਈ ਜੇ ਮੂਰਖ ਲੋਭੀਆ ਮੂਲ ਨਾ ਸੁਣੀ ਕਹਿਆ। ਇਕਸ ਦੁਹ ਚੁਹ ਕਿਆ ਗਣੀ ਸਭ ਇਕਤ ਸਾਧ ਮੁਠੀ।
ਇਹ ਵੀ ਪਾਠ ਧਿਆਨ ਨਾਲ ਉਚਾਰਨ ਕਰਨਾ, ਵਿਸਰਾਮ ਧਿਆਨ ਨਾਲ ਲਾਉਣਾ ਹੈ। ਇਕਸ ਦੁਹ ਚਹੁ, ਇੱਥੇ ਠਮਕ ਲਾ ਦੇਣੀ ਹੈ। ਸਾਰੇ ਨਖੇਰ ਕੇ ਪੜ੍ਹਨੇ ਆ ਪਦ। ਇਕਸ ਦੁਹ ਚਹੁ ਕਿਆ ਗਣੀ, ਇੱਥੇ ਵਿਸਰਾਮ। ਸਭ ਇੱਥੇ ਯਮਕ। ਇਕਤ ਸਾਧ ਮੁੱਠੀ, ਇਕਤ ਕਸ ਕੇ ਬੋਲਣਾ। ਇੱਥੇ ਸਾਧ ਜਿਹੜਾ ਨਾ ਇਹ ਦੱਦੇ ਨਾਲ ਬੋਲਣਾ, ਸਵਾਦ ਦਾ ਵਾਚਕ ਹੈ, ਸਾਧ ਨਹੀਂ ਕਹਿ ਦੇਣਾ ਧੱਦੇ ਨਾਲ, ਮੁੱਠੀ ਕਸ ਕੇ ਬੋਲਣਾ।
ਇਕ ਅਦ ਨਾਇ ਰਸੀਅੜਾ।
ਇੱਕ ਅੱਧ, ਇੱਥੇ ਠਮਕ, ਨਾਏ ਰਸੀਅੜਾ।
ਕਾ ਵਿਰਲੀ ਜਾਇ ਮੁਠੀ।
ਹਾਂ, ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਇੱਕ ਅੱਧ ਨਾਏ ਰਸੀਅੜਾ, ਇੱਥੇ ਵਿਸਰਾਮ। ਕਾ ਵਿਰਲੀ ਜਾਏ, ਇੱਥੇ ਠਮਕ, ਮੁੱਠੀ।
ਭਗਤ ਸੱਚੇ ਦਰ ਸੋਹ ਦੇ।
ਕਾ ਵਿਰਲੀ ਜਾਏ ਦਾ ਅਰਥ ਹੈ ਵੀ ਇੱਕ ਅੱਧ ਨਾਮ ਦਾ ਰਸੀ ਹੈ। ਕਾ ਵਿਰਲੀ ਜਾਏ ਵੀ ਕਿਸੇ ਵਿਰਲੀ ਥਾਂ ਦੇ ਐਸੇ ਨਾਮ ਰਸੀ ਦੇ ਨਾਲ ਮੁੱਠੀ ਕੀ ਵਸਦੀ ਹੈ।
ਭਗਤ ਸੱਚੇ ਦਰ ਸੋਹ ਦੇ।
ਭਗਤ ਸੱਚੇ ਦਰ ਸੋਹ ਦੇ।
ਆਨੰਦ ਕਰਹਿ ਦਿਨ ਰਾਤ। ਰੰਗ ਰਤੇ ਪਰਮੇਸ਼ਰੈ ਜਨ ਨਾਨਕ ਤਿਨ ਬਲ ਜਾਤ।
ਪੌੜੀ ਮਹੱਲਾ ਪੰਜਵਾ। ਮਾਝ।
ਮਾਝ।
ਦੁਖ ਭੰਜਨ ਤੇਰਾ ਨਾਮ ਜੀ, ਦੁਖ ਭੰਜਨ ਤੇਰਾ ਨਾਮ।
ਇਹ ਦੋਵੇਂ ਜਿਹੜੇ ਦੁੱਖ ਭੰਜਨ ਪਦ ਹਨ, ਇੱਥੇ ਯਮਕ ਲਾ ਦੇਣੀ ਹੈ। ਦੁੱਖ ਭੰਜਨ ਤੇਰਾ ਨਾਮ ਜੀ, ਇੱਥੇ ਵਿਸਰਾਮ। ਦੁੱਖ ਭੰਜਨ ਤੇਰਾ ਨਾਮ।
ਆਠ ਪਹਿਰ ਆਰਾਧੀਐ ਪੂਰਨ ਸਤਿਗੁਰ ਗਿਆਨ। ਰਹਾਉ। ਜਿਤ ਘਟ ਵਸੈ ਪਾਰ ਬ੍ਰਹਮ ਸੋਈ ਸੁਹਾਵਾ ਥਾਉ। ਜਮ ਕੰਕਰ ਨੇੜ ਨ ਆਵਈ ਰਸਨਾ ਹਰ ਗੁਣ ਗਾਉ।
ਰਸਨਾ ਇੱਥੇ ਯਮਕ, ਹਰ ਗੁਣ ਗਾਵ।
ਸੇਵਾ ਸੁਰਤ ਨ ਜਾਣੀਆ ਨਾ ਜਾਪੈ ਆਰਾਧ। ਓਟ ਤੇਰੀ ਜਗ ਜੀਵਨਾ ਮੇਰੇ ਠਾਕੁਰ ਅਗਮ ਅਗਾਧ। ਭਏ ਕਿਰਪਾਲ ਗੁਸਾਈਆ ਨੱਠੇ ਸੋਗ ਸੰਤਾਪ।
ਤੱਤੀ ਵਾਵ ਨ ਲੱਗਈ।
ਤੱਤੀ ਵਾਵ ਇੱਥੇ ਠਮਕ, ਨਾ ਲੱਗਈ ਇੱਥੇ ਵਿਸਰਾਮ।
ਤੱਤੀ ਵਾਵ ਨ ਲੱਗਈ, ਸਤਿਗੁਰ ਰੱਖੇ ਆਪ।
ਸਤਗੁਰ ਇੱਥੇ ਯਮਕ, ਰੱਖੇ ਆਪ।
ਸਤਿਗੁਰ ਰੱਖੇ ਆਪ, ਗੁਰ ਨਾਰਾਇਣ ਦਈਉ ਗੁਰ।
ਹਾਂਜੀ, ਗੁਰ ਨਾਰਾਇਣ ਦਈਓ ਗੁਰ, ਦੱਦਾ ਈੜੀ ਬਿਹਾਰੀ ਊੜਾ ਬੰਦ ਮੂੰਹ ਵਾਲਾ ਔਂਕੜ, ਦਈਓ ਇਸ ਤਰ੍ਹਾਂ ਉਚਾਰਨ ਕਰਨਾ।
ਗੁਰ ਨਾਰਾਇਣ ਦਈਉ ਗੁਰ, ਗੁਰ ਸੱਚਾ ਸਿਰਜਣਹਾਰ।
ਹਾਂਜੀ, ਗੁਰ ਸੱਚਾ ਸਿਰਜਣਹਾਰ।
ਗੁਰ ਤੁਠਾ ਸਭ ਕਿਛ ਪਾਇਆ।
ਹਾਂਜੀ, ਚਲੋ ਜੀ।
ਗੁਰ ਤੁਠਾ ਸਭ ਕਿਛ ਪਾਇਆ, ਜਨ ਨਾਨਕ ਸਦ ਬਲਿਹਾਰ।
ਗੌੜੀ ਮਾਝ ਮਹੱਲਾ ਪੰਜਵਾ। ਹਰ RAM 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 Rama ਜਪ ਪੂਰਨ ਹੋਏ ਕਾਮਾ। ਰਹਾਉ। RAM Gobind ਜਪੇਦਿਆ ਹੋਆ ਮੁਖ ਪਵਿੱਤਰ। ਹਰ ਜਸ ਸੁਣੀਐ ਜਿਸ ਤੇ ਸੋਈ ਭਾਈ ਮਿੱਤਰ। ਸਭ ਪਦਾਰਥ ਸਭ ਫਲਾ।
ਹਾਂ, ਇਹ ਪਵਿੱਤਰ ਮਿੱਤਰ ਰਾਰੇ ਪੂਰੇ ਨਹੀਂ ਬੋਲਨੇ, ਜਿਸ ਤਰ੍ਹਾਂ ਬੋਲਿਆ ਗਿਆ ਇਸ ਤਰ੍ਹਾਂ ਹੀ ਉਚਾਰਨ ਕਰਨਾ। ਪਵਿੱਤਰ ਮਿੱਤਰ।
ਸਭ ਪਦਾਰਥ ਸਭ ਫਲਾ ਸਰਬ ਗੁਣਾ ਜਿਸ ਮਾਹਿ। ਕਿਉ ਗੋਬਿੰਦ ਮਨਹੁ ਵਿਸਾਰੀਐ ਜਿਸ ਸਿਮਰਤ ਦੁਖ ਜਾਹਿ। ਜਿਸ ਲੜ ਲੱਗਿਐ ਜੀਵੀਐ ਭਵਜਲ ਪਈਐ ਪਾਰ। ਮਿਲ ਸਾਧੂ ਸੰਗ ਉਧਾਰ ਹੋਏ।
ਮਿਲ ਸਾਧੂ ਸੰਗ ਉਧਾਰ ਹੋਏ।
ਮਿਲ ਸਾਧੂ ਸੰਗ ਉਧਾਰ ਹੋਏ। ਮੁਖ ਉਜਲ ਦਰਬਾਰ। ਜੀਵਨ ਰੂਪ ਗੋਪਾਲ ਜਸ ਸੰਤ ਜਨਾ ਕੀ ਰਾਸ। ਨਾਨਕ ਉਬਰੇ ਨਾਮ ਜਪ।
ਨਾਨਕ ਉਬਰੇ ਨਾਮ ਜਪ।
ਨਾਨਕ ਉਬਰੇ ਨਾਮ ਜਪ ਦਰ ਸੱਚੈ ਸਾਬਾਸ।
ਸਾਬਾਸ ਪਾਠ ਇਕੱਠਾ ਹੀ ਕਰਨਾ, ਸਾਬਾਸ ਵੱਖਰਾ ਨਹੀਂ ਕਹਿਣਾ। ਗੌੜੀ ਮਾਝ ਮਹੱਲਾ ਪੰਜਵਾ। ਮੀਠੇ ਹਰ ਗੁਣ ਗਾਉ ਜਿੰਦੂ, ਤੂੰ ਮੀਠੇ ਹਰ ਗੁਣ ਗਾਉ। ਇਹ ਪਾਠ ਧਿਆਨ ਨਾਲ ਉਚਾਰਨ ਕਰਨਾ। ਮੀਠੇ ਹਰ ਗੁਣ ਇੱਥੇ ਠਮਕ, ਗਾਉ ਜਿੰਦੂ ਇੱਥੇ ਵਿਸਰਾਮ। ਤੂੰ ਇੱਥੇ ਯਮਕ, ਮੀਠੇ ਹਰ ਗੁਣ ਇੱਥੇ ਠਮਕ, ਗਾਉ।
ਸੱਚੇ ਸੇਤੀ ਰਤਿਆ ਮਿਲਿਆ ਨਿਥਾਵੇ ਥਾਉ। ਰਹਾਉ। ਹੋਰ ਸਾਧ ਸਭ ਫਿੱਕਿਆ ਤਨ ਮਨ ਫਿੱਕਾ ਹੋਏ। ਵਿਣ ਪਰਮੇਸ਼ਰ ਜੋ ਕਰੇ ਫਿੱਟ ਸੋ ਜੀਵਨ ਸੋਏ। ਅੰਚਲ ਗਹਿ ਕੈ ਸਾਧ ਕਾ, ਇਹ ਵੀ ਪਾਠ ਅੰਚਲ ਗਹਿ ਕੈ ਇੱਥੇ ਠਮਕ, ਸਾਧ ਕਾ। ਤਰਣਾ ਇਹੋ ਸੰਸਾਰ ਪਾਰ ਬ੍ਰਹਮ ਆਰਾਧੀਐ, ਉਧਰੈ ਸਭ ਪਰਵਾਰ। ਸਾਜਨ ਬੰਦ ਸੁਮਿੱਤਰ ਸੋ, ਸਾਜਨ ਬੰਦ ਸੁਮਿੱਤਰ ਸੋ, ਇੱਥੇ ਵਿਸਰਾਮ ਲਾਉਣਾ। ਹਰ ਨਾਮ ਹਿਰਦੈ ਦੇ ਔਗਣ ਸਭ ਮਿਟਾਇ ਕੈ ਪਰ ਉਪਕਾਰ ਕਰੇ। ਇਹ ਮਿਟਾਇ ਕੈ ਜਿਹੜਾ ਪਾਠ ਹੈ ਸੰਬੰਧਕ ਹੈ ਪਾਠ। ਪਰ ਉਪਕਾਰ, ਪਰ ਦੇ ਵਿੱਚ ਡੈਸ਼ ਦੇ ਕੇ ਬੋਲਣਾ। ਔਗਣ ਸਭ ਮਿਟਾਇ ਕੈ ਪਰ ਉਪਕਾਰ ਕਰੇ। ਮਾਲ ਖਜ਼ਾਨਾ ਥੀਹੁ ਘਰ ਹਰ ਕੇ ਚਰਨ ਨਿਧਾਨ। ਨਾਨਕ ਜਾਚਕ ਦਰ ਤੇਰਾ ਪ੍ਰਭ ਤੁਧਨੋ ਮੰਗੈ ਦਾਨ। ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ। ਨਾਨਕ ਜਾਚਕ ਦਰ ਤੇਰਾ ਪ੍ਰਭ, ਇੱਥੇ ਵਿਸਰਾਮ ਹੈ। ਤੁਧਨੋ ਮੰਗੈ ਦਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।